ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਕਿ ਤੁਹਾਡੀ ਬਹੁਤ ਮਿਹਨਤ ਸੀ।
ਹਾਂਜੀ, ਫਤਿਹ ਬੁਲਾਓ।
ਬਹੁਤ ਇਹਦੇ ਪਿੱਛੇ ਮਿਹਨਤ ਆ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਬੱਚਾ ਪੈਦਾ ਹੋਣ ਤੋਂ ਬਾਅਦਾਂ ਵੀ ਹੌਸਲਾ ਨਹੀਂ ਛੱਡਿਆ।
ਸਟੇਟ ਪੱਧਰੀ ਮੁਕਾਬਲਿਆਂ ਦੇ ਵਿੱਚ ਤਿੰਨ ਮੈਡਲ ਜਿੱਤ ਕੇ ਸਾਡੇ ਸਕੂਲ ਦਾ, ਆਪਣਾ, ਆਪਣੇ ਮਾਂ-ਬਾਪ ਦਾ ਜਿਹੜਾ ਨਾਮ ਆ ਰੌਸ਼ਨ ਕੀਤਾ ਆ। ਇਹ ਬੱਚਾ ਵੀ ਭਾਵੇਂ ਕਿ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਪਰ ਪਰਮਾਤਮਾ ਨੇ ਫਿਰ ਵੀ ਇਸ ਬੱਚੇ ਤੇ ਬਹੁਤ ਅਪਾਰ ਕਿਰਪਾ ਕੀਤੀ ਹੈ ਔਰ ਇਸ ਮਿਹਨਤ ਦਾ ਹੀ ਸਿੱਟਾ ਆ ਕਿ ਇਹ ਬੱਚਾ ਜਿਹੜਾ ਆ ਅੱਜ ਇਸ ਲੈਵਲ ਦੇ ਉੱਪਰ ਪਹੁੰਚਿਆ ਆ। ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਇਹਨੂੰ ਹੋਰ ਉੱਚ ਉੱਚੀਆਂ ਬੁਲੰਦੀਆਂ ਤੱਕ ਜਿਹੜਾ ਆ ਪਹੁੰਚਾਵੇ।
ਆਪਾਂ ਕਈ ਵਾਰੀ ਸੋਚ ਲੈਂਦੇ ਹਾਂ ਕਿ ਬੱਚਾ ਡੈਫ ਐਂਡ ਡੰਬ ਹੈ ਜਾਂ ਡਿਸੇਬਲ ਹੈ, ਬਟ ਇਹ ਸਪੈਸ਼ਲ ਚਾਈਲਡ ਹੈ। ਗੌਰਮੈਂਟ ਵੀ ਇਹਨੂੰ ਸਪੈਸ਼ਲ ਚਾਈਲਡ ਦੇ ਵਿੱਚ ਇਹਨਾਂ ਨੂੰ ਰੈਕੋਗਨਾਈਜ਼ ਕਰਦੀ ਹੈ। ਇਹਨੂੰ ਇੱਕ ਵਾਰ ਮੈਂ ਡਰਿਲ ਜਾਂ ਕੋਈ ਐਕਸਰਸਾਈਜ਼ ਦੱਸਣੀ, ਉਸੇ ਟਾਈਮ ਤੇ ਫੋਲੋ ਕਰ ਲੈਂਦਾ। ਮੈਨੂੰ ਇਹਦੇ ਨਾਲ ਕਦੀ ਪ੍ਰੋਬਲਮ ਨਹੀਂ, ਸਗੋਂ ਨਾਰਮਲ ਬੱਚਿਆਂ ਦੇ ਨਾਲ ਮੈਨੂੰ ਜ਼ਿਆਦਾ ਕੰਪਲਿਕੇਸ਼ਨ ਜਾਂ ਪ੍ਰੋਬਲਮਸ ਆਉਂਦੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard T V ਤੇ ਮੈਂ ਹਾਂ ਮਾਨ ਸਿੰਘ। ਸ਼ਹੀਦ ਬਾਬਾ ਦੀਪ ਸਿੰਘ ਸਕੂਲ ਕੰਗ, ਜ਼ਿਲ੍ਹਾ ਤਰਨਤਾਰਨ ਵਿਖੇ ਮੌਜੂਦ ਹਾਂ। ਸੋ ਇਸ ਸਕੂਲ ਦੇ ਵਿੱਚ ਪੜ੍ਹਦਾ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਨਵਜੋਤ ਸਿੰਘ, ਜਿਹੜਾ ਕਿ ਸਟੇਟ ਪੱਧਰੀ ਮੁਕਾਬਲੇ ਜਿੱਤ ਗਿਆ। ਸੋ ਇਹ ਵਿਦਿਆਰਥੀ ਦੀ ਆਪਾਂ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਜਾਣਕਾਰੀ ਇਹਦੇ ਸੰਬੰਧੀ ਦਿੰਦੇ ਹਾਂ ਕਿ ਇਹ ਵਿਦਿਆਰਥੀ ਜਿਹੜਾ ਵਾ ਨਾ ਤੇ ਬੋਲ ਸਕਦਾ, ਨਾ ਇਹ ਸੁਣ ਸਕਦਾ। ਸੋ ਬੋਲਣ ਦੀ ਕੋਸ਼ਿਸ਼ ਜ਼ਰੂਰ ਕਰਦਾ, ਪਰ ਲੇਕਿਨ ਨਾ ਇਹ ਬੋਲ ਸਕਦਾ, ਨਾ ਇਹ ਸੁਣ ਸਕਦਾ। ਇਹ ਵਿਦਿਆਰਥੀ ਸਟੇਟ ਪੱਧਰੀ ਮੁਕਾਬਲਿਆਂ ਦੇ ਵਿੱਚੋਂ ਤਿੰਨ ਮੈਡਲ, ਦੋ ਗੋਲਡ ਮੈਡਲ ਤੇ ਇੱਕ ਇਸ ਬੱਚੇ ਨੇ ਜਿਹੜਾ ਵਾ ਬਰਾਊਜ਼ ਮੈਡਲ ਜਿਹੜਾ ਜਿੱਤਿਆ। ਸੋ ਜਿੱਥੇ ਮਾਪਿਆਂ ਦਾ ਮਾਣ ਵਧਾਇਆ, ਉਸ ਦੇ ਨਾਲ ਨਾਲ ਸੰਸਥਾ ਦਾ ਮਾਣ ਵਧਾਇਆ। ਸਭ ਤੋਂ ਪਹਿਲਾਂ ਇਹਦੇ ਬੱਚੇ ਦੇ ਨਾਲ ਹੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਬੋਲ ਤੇ ਬੱਚਾ ਸਕਦਾ ਨਹੀਂ, ਫਿਰ ਵੀ ਆਪਣੇ ਮਨ ਦੇ ਭਾਵ ਜਿਹੜੇ ਜ਼ਰੂਰ ਕੈਮਰੇ ਸਾਹਮਣੇ ਪ੍ਰਗਟ ਕਰੇਗਾ। ਹਾਂਜੀ, ਫਤਿਹ ਬੁਲਾਓ। ਸੋ ਤੁਸੀਂ ਦੇਖ ਹੀ ਲਿਆ ਕੈਮਰੇ ਦੇ ਵਿੱਚ ਕਿ ਬੱਚੇ ਨੇ ਜਿਹੜੇ ਚਲੋ ਆਪਣੇ ਮਨ ਦੇ ਭਾਵ, ਆਪਣੀ ਖੁਸ਼ੀ ਜਿਹੜੀ ਆ ਜ਼ਰੂਰ ਪ੍ਰਗਟ ਕੀਤੀ ਆ। ਸੋ ਸਾਡੇ ਨਾਲ ਇੱਥੇ ਸੰਸਥਾ ਦੇ ਡਾਇਰੈਕਟਰ ਅਮਨਦੀਪ ਸਿੰਘ ਕੰਗ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੰਗ ਸਾਹਿਬ, ਇੱਕ ਵਿਦਿਆਰਥੀ ਤਾਂ ਇਹ ਅਜਿਹਾ ਤੁਸੀਂ ਤਿਆਰ ਕੀਤਾ, ਨਾ ਇਹ ਬੋਲ ਸਕਦਾ ਨਾ ਇਹ ਸੁਣ ਸਕਦਾ, ਅੱਜ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਵਾਪਸ ਆਇਆ, ਸੋ ਤੁਹਾਨੂੰ ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ?
ਮੈਨੂੰ ਜੀ ਬਹੁਤ ਮਾਣ ਹੋ ਰਿਹਾ, ਬਹੁਤ ਖੁਸ਼ੀ ਆ ਮੈਨੂੰ ਕਿ ਇਹ ਜਿਹੜਾ ਬੱਚਾ ਜਿਹੜਾ ਸਾਡਾ ਵਾ, ਇਹਨੇ ਪੰਜਾਬ ਦੇ ਵਿੱਚੋਂ ਤਿੰਨ ਮੈਡਲ ਪ੍ਰਾਪਤ ਕੀਤੇ ਆ। ਇਹ ਬੜੀ ਇਹਦੀ ਮਿਹਨਤ ਆ, ਬੜੀ ਇਹਦੀ ਲਗਨ ਆ, ਚਾਹੇ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਪਰ ਇਹ ਬਹੁਤ ਹੀ ਇੱਕ ਚੰਗਾ ਅਤੇ ਸਿਆਣਾ ਮਿਹਨਤੀ ਵਿਦਿਆਰਥੀ ਆ। ਸੋ ਪਰਮਾਤਮਾ ਦੀ ਕਿਰਪਾ ਦੇ ਨਾਲ ਇਹਨੇ ਤਿੰਨ ਮੈਡਲ ਪ੍ਰਾਪਤ ਕੀਤੇ ਆ ਅਤੇ ਜਿੰਨੀ ਇਹ ਮਿਹਨਤ ਕਰਦਾ ਵਾ, ਮੈਨੂੰ ਪੂਰਨ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਇਹਨੇ ਹੁਣ ਪੰਜਾਬ ਦੇ ਵਿੱਚੋਂ ਮੈਡਲ ਪ੍ਰਾਪਤ ਕੀਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇੰਡੀਆ ਦੇ ਵਿੱਚੋਂ ਜਾਂ ਪੂਰੇ ਵਰਲਡ ਦੇ ਵਿੱਚੋਂ ਵੀ ਮੈਡਲ ਲੈ ਕੇ ਆਵੇਗਾ। ਸੋ ਇਹਨਾਂ ਦੇ ਕੋਚ ਸਾਹਿਬ ਰਮਨੀਤ ਆ, ਰਮਨੀਤ ਸਿੰਘ, ਇਹਨਾਂ ਦੀ ਵੀ ਬਹੁਤ ਜ਼ਿਆਦਾ ਲਗਨ ਆ, ਬਹੁਤ ਲਗਨ ਦੇ ਨਾਲ ਇਹ ਐਥਲੈਟਿਕਸ ਦੇ ਵਿੱਚ ਬੱਚੇ ਤਿਆਰ ਕਰਦੇ ਆ ਅਤੇ ਇਹਨਾਂ ਦੇ ਇਹਨਾਂ ਦੇ ਮਾਤਾ ਦੀ, ਪਿਤਾ ਦੀ ਬਹੁਤ ਇਹਦੇ ਪਿੱਛੇ ਮਿਹਨਤ ਆ, ਜਿਨ੍ਹਾਂ ਨੇ ਇਸ ਤਰ੍ਹਾਂ ਦਾ ਬੱਚਾ ਪੈਦਾ ਹੋਣ ਤੋਂ ਬਾਅਦਾਂ ਵੀ ਹੌਸਲਾ ਨਹੀਂ ਛੱਡਿਆ ਅਤੇ ਪੂਰੀ ਮਿਹਨਤ ਦੇ ਨਾਲ ਆਪਣੇ ਬੱਚੇ ਨੂੰ ਲੈ ਕੇ ਆਉਂਦੇ ਰਹੇ ਆ, ਫਿਰ ਲੈ ਕੇ ਜਾਂਦੇ ਰਹੇ ਆ। ਇਹ ਵੀ ਬੱਚਾ ਜਿਹੜਾ ਵਾ ਹਰ ਸਮੇਂ ਮੀਂਹ ਆਵੇ, ਹਨੇਰੀ ਆਵੇ, ਗਰਾਊਂਡ ਦੇ ਵਿੱਚ ਆਉਂਦਾ ਰਿਹਾ ਵਾ। ਸੋ ਇਹਦਾ ਹੀ ਇਸੇ ਦਾ ਸਿੱਟਾ ਵਾ ਕਿ ਅੱਜ ਇਹ ਇਹਨੇ ਇਹ ਪ੍ਰਾਪਤੀ ਕੀਤੀ ਹੈ ਜੀ।
ਸੋ ਸੰਸਥਾ ਦੇ ਪ੍ਰਿੰਸੀਪਲ ਮੈਡਮ ਅਮਨਦੀਪ ਕੌਰ ਕੰਗ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਅੱਜ ਇਹ ਤੁਹਾਡੀ ਸੰਸਥਾ ਦਾ ਵਿਦਿਆਰਥੀ ਆ, ਬਾਰ੍ਹਵੀਂ ਜਮਾਤ ਦਾ, ਨਾ ਇਹ ਬੋਲ ਸਕਦਾ ਨਾ ਇਹ ਸੁਣ ਸਕਦਾ, ਵੱਡੀ ਪ੍ਰਾਪਤੀ ਹਾਸਲ ਕੀਤੀ ਹੈ, ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਵਾਪਸ ਪਰਤਿਆ, ਸੋ ਤੁਹਾਨੂੰ ਅੱਜ ਕਿਵੇਂ ਦਾ ਮਾਣ ਮਹਿਸੂਸ ਹੋ ਰਿਹਾ?
ਬੜੀ ਖੁਸ਼ੀ ਹੋ ਰਹੀ ਹੈ ਜੀ, ਬੜਾ ਮਾਣ ਮਹਿਸੂਸ ਹੋ ਰਿਹਾ ਆ ਇਸ ਬੱਚੇ ਦੇ ਉੱਪਰ, ਜਿਹਨੇ ਸਟੇਟ ਪੱਧਰੀ ਮੁਕਾਬਲਿਆਂ ਦੇ ਵਿੱਚ ਤਿੰਨ ਮੈਡਲ ਜਿੱਤ ਕੇ ਸਾਡੇ ਸਕੂਲ ਦਾ, ਆਪਣਾ, ਆਪਣੇ ਮਾਂ-ਬਾਪ ਦਾ ਜਿਹੜਾ ਨਾਮ ਆ ਰੌਸ਼ਨ ਕੀਤਾ ਆ। ਇਹ ਜਿੱਤ ਜਿਹੜੀ ਇਸ ਬੱਚੇ ਦੀ ਮੈਂ ਦੱਸਣਾ ਚਾਹਾਂਗੀ ਕਿ ਪਹਿਲੀ ਜਿੱਤ ਨਹੀਂ ਆ, ਇਹ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਜ- ਮੱਲਾਂ ਜਿਹੜੀਆਂ ਮਾਰ ਚੁੱਕਾ ਆ ਪੰਜਾਬ ਲੈਵਲ ਦੇ ਉੱਪਰ। ਸੋ ਬੜੀ ਖੁਸ਼ੀ ਵਾਲੀ ਗੱਲ ਆ ਔਰ ਮੁਬਾਰਕਬਾਦ ਦੇ ਹੱਕਦਾਰ ਨੇ ਇਹ ਬੱਚਾ ਨਵਜੋਤ ਸਿੰਘ ਔਰ ਇਹਨਾਂ ਦੇ ਕੋਚ ਸਰਦਾਰ ਰਵਨੀਤ ਸਿੰਘ ਜੀ, ਜਿਹੜੇ ਕਿ ਬਹੁਤ ਹੀ ਦ੍ਰਿੜਤਾ ਦੇ ਨਾਲ, ਬੜੀ ਲਗਨ ਦੇ ਨਾਲ ਇਸ ਬੱਚੇ ਨੂੰ ਮਿਹਨਤ ਕਰਵਾ ਰਹੇ ਨੇ। ਇਹ ਬੱਚਾ ਵੀ ਭਾਵੇਂ ਕਿ ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਪਰ ਪਰਮਾਤਮਾ ਨੇ ਫਿਰ ਵੀ ਇਸ ਬੱਚੇ ਤੇ ਬਹੁਤ ਅਪਾਰ ਕਿਰਪਾ ਕੀਤੀ ਆ ਕਿ ਇਹ ਬੱਚਾ ਜਿਹੜਾ ਆ, ਇਹਦੇ ਵਿੱਚ ਇਹ ਗੁਣ ਹੈਗਾ ਆ। ਬੱਚੇ ਨੇ ਬਹੁਤ ਮਿਹਨਤ ਕੀਤੀ ਆ, ਬੜੀ ਲਗਨ ਦੇ ਨਾਲ ਇਹ ਬੱਚਾ ਜਿਹੜਾ ਸਾਡੇ ਕੋਲ ਫਸਟ ਕਲਾਸ ਤੋਂ ਪੜ੍ਹਦਾ ਆ ਰਿਹਾ ਆ। ਸ਼ੁਰੂ ਤੋਂ ਹੀ ਇਹ ਬੱਚਾ ਜਿਹੜਾ ਬੜਾ ਮਿਹਨਤੀ ਸੁਭਾਅ ਦਾ ਸੀਗਾ ਔਰ ਨਾਲ ਦੀ ਨਾਲ ਸਪੈਸ਼ਲੀ ਮੈਂ ਕਹਾਂਗੀ ਕਿ ਇਹਨਾਂ ਦੇ ਮਦਰ ਵੀ ਬਹੁਤ ਮਿਹਨਤੀ ਸੁਭਾਅ ਦੇ ਸੀਗੇ ਔਰ ਇਸ ਮਿਹਨਤ ਦਾ ਹੀ ਸਿੱਟਾ ਆ ਕਿ ਇਹ ਬੱਚਾ ਜਿਹੜਾ ਆ ਅੱਜ ਇਸ ਲੈਵਲ ਦੇ ਉੱਪਰ ਪਹੁੰਚਿਆ ਆ। ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਪਰਮਾਤਮਾ ਇਹਨੂੰ ਹੋਰ ਉੱਚ ਉੱਚੀਆਂ ਬੁਲੰਦੀਆਂ ਤੱਕ ਜਿਹੜਾ ਆ ਪਹੁੰਚਾਵੇ।
ਸੋ ਇਸ ਬੱਚੇ ਦੇ ਮਾਤਾ ਜੀ ਕਿਰਨਜੀਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਤੁਹਾਨੂੰ ਅੱਜ ਕਿੰਨੀ ਕੁ ਤੁਹਾਡੇ ਦਿਲ 'ਚ ਖੁਸ਼ੀ ਆ? ਇਹ ਬੱਚਾ ਜਦੋਂ ਤੁਹਾਡੇ ਘਰ ਪੈਦਾ ਹੋਇਆ, ਨਾ ਇਹ ਬੋਲ ਸਕਦਾ ਸੀ ਨਾ ਇਹ ਸੁਣ ਸਕਦਾ ਸੀ, ਸੋ ਅੱਜ ਇਹਨੇ ਤੁਹਾਡਾ ਜਿਹੜਾ ਮਾਣ ਵਧਾਇਆ ਵਾ, ਦੇਸ਼ਾਂ ਵਿਦੇਸ਼ਾਂ 'ਚ ਤੁਹਾਡਾ ਨਾਂ ਰੌਸ਼ਨ ਕੀਤਾ, ਸੋ ਤੁਹਾਡੇ ਮਨ 'ਚ ਕਿੰਨੀ ਖੁਸ਼ੀ ਹੈ ਜੀ?
ਵੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਪਰਮਾਤਮਾ ਨੇ ਇੱਥੋਂ ਤੱਕ ਪਹੁੰਚਾਇਆ, ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ। ਬਹੁਤ ਜ਼ਿਆਦਾ ਖੁਸ਼ੀ ਆ। ਮਾਪਿਆਂ ਨੂੰ ਤਾਂ ਖੁਸ਼ੀ ਹੁੰਦੀ ਆ। ਵੇਖੋ, ਜੋ ਇਹਨਾਂ ਦੇ ਟੀਚਰ ਨੇ ਇਹਦੇ ਲਈ ਕੀਤਾ, ਉਹ ਬਹੁਤ ਵੱਡੀ ਗੱਲ ਆ ਸਾਡੇ ਲਈ, ਕਿਉਂਕਿ ਜੇ ਉਹ ਚਾਹੁੰਦੇ ਸਾਡਾ ਬੱਚਾ ਸਕੂਲ 'ਚ ਨਹੀਂ ਵੀ ਰੱਖ ਸਕਦੇ, ਉਹ ਇਹ ਸੋਚ ਸਕਦੇ ਕਿ ਸਾਡਾ ਸਕੂਲ ਨੋਰਮਲ ਆ, ਇਹ ਬੱਚਾ ਬੋਲਦਾ ਨਹੀਂ ਆ, ਪਰ ਉਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ, ਕਿਉਂਕਿ ਮੇਰੇ ਬੱਚੇ ਲਈ ਕੀਤਾ ਅਤੇ ਸਾਡੇ ਲਈ ਵੀ ਕੀਤਾ। ਇਹਨਾਂ ਦਾ ਹੀ ਯੋਗ ਆ ਕਿ ਇਹਨਾਂ ਨੇ ਇੱਥੋਂ ਤੱਕ ਪਹੁੰਚਾਇਆ। ਬਾਕੀ ਸਰਦਾਰ ਨਵਨੀਤ ਸਿੰਘ ਹੋਣਾ ਨੇ, ਇਹਨਾਂ ਦੇ ਕੋਚ ਆ, ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਾਈ ਆ।
ਸੋ ਇਹ ਸੀ ਇਸ ਬੱਚੇ ਦੇ ਮਾਤਾ ਜੀ ਕਿਰਨਜੀਤ ਕੌਰ। ਸਾਡੇ ਨਾਲ ਕੋਚ ਸਾਹਿਬ ਵੀ ਮੌਜੂਦ ਨੇ, ਰਵਨੀਤ ਸਿੰਘ। ਗੱਲਬਾਤ ਕਰਦੇ ਹਾਂ। ਰਵਨੀਤ ਜੀ, ਇੱਕ ਕੋਚ ਜਿਹੜਾ ਵਾ ਉਹਨੂੰ ਸਭ ਤੋਂ ਵੱਧ ਖੁਸ਼ੀ ਹੁੰਦੀ ਜਦੋਂ ਉਹਦਾ ਬੱਚਾ ਜਿਹੜਾ ਸਫਲ ਹੁੰਦਾ, ਤੇ ਅੱਜ ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਹੈ?
ਅਥਾਹ ਖੁਸ਼ੀ ਹੈ ਜੀ। ਮਤਲਬ ਇਹਨਾਂ ਦਾ ਸ਼ਬਦਾਂ ਦੇ ਵਿੱਚ ਮੈਂ ਪ੍ਰਗਟਾਵਾ ਨਹੀਂ ਕਰ ਸਕਦਾ ਕਿ ਇੰਨੀ ਜ਼ਿਆਦਾ ਖੁਸ਼ੀ ਜਿਹੜੀ ਆ ਉਹ ਇਸ ਟਾਈਮ ਦੇ ਉੱਤੇ ਮੈਂ ਫੀਲ ਕਰ ਰਿਹਾ, ਮਹਿਸੂਸ ਕਰ ਰਿਹਾ। ਪਰ ਜਿਵੇਂ ਕਿ ਮੈਂ ਹਮੇਸ਼ਾ ਹੀ ਸਾਰੇ ਬੱਚਿਆਂ ਨੂੰ ਇਹੀ ਕਹਿੰਦਾ ਹੈ ਕਿ ਆਪਾਂ ਕਈ ਵਾਰੀ ਸੋਚ ਲੈਂਦੇ ਹਾਂ ਕਿ ਬੱਚਾ ਡੈਫ ਐਂਡ ਡੰਬ ਹੈ ਜਾਂ ਡਿਸੇਬਲ ਹੈ, ਬਟ ਇਹ ਸਪੈਸ਼ਲ ਚਾਈਲਡ ਹੈ। ਗੌਰਮੈਂਟ ਵੀ ਇਹਨੂੰ ਸਪੈਸ਼ਲ ਚਾਈਲਡ ਦੇ ਵਿੱਚ ਇਹਨਾਂ ਨੂੰ ਰੈਕੋਗਨਾਈਜ਼ ਕਰਦੀ ਹੈ। ਇਹ ਵਾਕਿਆ ਹੀ ਇਹ ਬੱਚਾ ਸਪੈਸ਼ਲ ਚਾਈਲਡ ਹੈ। ਇਹਨੇ ਮੇਰੇ ਕੋਲ ਦਿਨ ਰਾਤ ਇਹਨੇ ਅਣਥੱਕ ਜਿਹੜੀ ਉਹ ਮਿਹਨਤ ਕੀਤੀ ਹੈ। ਸੱਤ ਸਾਲ, ਐਰਕੀ ਸੱਤਵਾਂ ਸਾਲ ਇਹਦਾ ਮੇਰੇ ਕੋਲ ਗਰਾਊਂਡ ਦੇ ਵਿੱਚ ਆਉਂਦੇ ਨੂੰ, ਅਤੇ ਉਸ ਤੋਂ ਬਾਅਦ ਇਹਨੇ ਮਤਲਬ ਕੰਟੀਨਿਊਅਸ ਹੀ ਜਿਹੜਾ ਹੈ, ਜਦੋਂ ਪਹਿਲੇ ਦਿਨ ਤੋਂ ਜਿਸ ਦਿਨ ਇਹ ਮੇਰੇ ਕੋਲ ਆਇਆ, ਇੱਕ ਛੋਟਾ ਜਿਹਾ ਬੱਚਾ ਸੀ, ਇੰਨੀ ਕੁ ਹਾਈਟ ਸੀ ਇਹਦੀ। ਉਸ ਤੋਂ ਬਾਅਦ ਇਹਨੇ ਲਗਾਤਾਰ ਕੋਈ ਸਿਆਲ, ਗਰਮੀ, ਧੁੱਪ, ਛਾਂ ਕਦੀ ਨਹੀਂ ਵੇਖੀ ਅਤੇ ਕੰਟੀਨਿਊਅਸ ਹੀ ਆਪਣੀ ਮਿਹਨਤ ਜਿਹੜੀ ਉਹ ਜਾਰੀ ਰੱਖੀ। ਸੋ ਅਥਾਹ ਖੁਸ਼ੀ ਹੈ ਜੀ, ਜਿਹਦਾ ਸ਼ਬਦਾਂ ਦੇ ਵਿੱਚ ਮੈਂ ਪ੍ਰਗਟਾਵਾ ਨਹੀਂ ਕਰ ਸਕਦਾ। ਅਤੇ ਮੈਂ ਇਸ ਬਹੁਤ ਵੱਡਾ ਕੰਟਰੀਬਿਊਸ਼ਨ ਇਹਨਾਂ ਦੇ ਮਾਤਾ ਪਿਤਾ ਦਾ, ਫਿਰ ਸਾਡੀ ਸੰਸਥਾ ਦੇ ਜਿਹੜੇ ਹੈਗੇ ਆ ਫਾਊਂਡਰ ਆ ਸਰਦਾਰ ਹਰਪੰਚ ਸਿੰਘ ਜੀ ਕੰਗ, ਆਨਰੇਬਲ ਮੈਨੇਜਿੰਗ ਡਾਇਰੈਕਟਰ ਆ ਸਰਦਾਰ ਅਮਨਦੀਪ ਸਿੰਘ ਜੀ ਕੰਗ, ਮੈਡਮ ਪ੍ਰਿੰਸੀਪਲ ਮੈਡਮ ਅਮਨਦੀਪ ਕੌਰ ਜੀ ਕੰਗ ਅਤੇ ਸਮੂਹ ਸਟਾਫ ਅਤੇ ਸਮੂਹ ਵਿਦਿਆਰਥੀ ਜਿਹੜੇ ਨੇ ਇਹਦੇ ਬੈਕ ਦੇ ਉੱਤੇ ਖਲੋਤੇ ਨੇ, ਜਿਹਦੇ ਕਰਕੇ ਇਹਦੀਆਂ ਪ੍ਰਾਪਤੀਆਂ ਜਿਹੜੀਆਂ ਨੇ ਇਹਨਾਂ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ।
ਅੱਛਾ, ਕਦੀ ਟ੍ਰੇਨਿੰਗ ਦਿੰਦੇ ਸਮੇਂ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਈ ਕਿ ਜਿਸ ਤਰੀਕੇ ਨਾਲ ਨਾ ਇਹ ਬੋਲ ਸਕਦਾ, ਨਾ ਇਹ ਸੁਣ ਸਕਦਾ, ਤੁਹਾਨੂੰ ਸਮਝਾਉਣ ਲੱਗਿਆ ਇੱਕ ਆਮ ਬੱਚਾ ਉਹਨੂੰ ਆਪਾਂ ਚੰਗੀ ਤਰ੍ਹਾਂ ਬੋਲ ਕੇ ਸਮਝਾ ਸਮਝਾ ਸਕਦੇ ਹਾਂ, ਜਾਂ ਉਹ ਆਪਣਾ ਇਹਨੂੰ ਕਦੀ ਸਮਝਾਉਣ ਲੱਗਿਆ ਤੁਹਾਨੂੰ ਕੋਈ ਪਰੇਸ਼ਾਨੀ ਆਈ?
ਨਹੀਂ ਮਾਨ ਸਿੰਘ ਜੀ, ਮੈਂ ਨਾ ਸ਼ੁਰੂ ਤੋਂ ਹੀ ਜਿਸ ਦਿਨ ਇਹ ਮੇਰੇ ਕੋਲ ਆਉਣਾ ਸ਼ੁਰੂ ਕੀਤਾ, ਮੇਰੇ ਕੋਲ ਹੁਣ ਇੱਕ ਲੜਕੀ ਸੀ ਪਹਿਲਾਂ, ਉਹ ਮੇਰੀ ਪਹਿਲੀ ਐਥਲੀਟ ਸੀ, ਹੁਣ ਇਸ ਟਾਈਮ ਦੇ ਉੱਤੇ ਆਲ ਇੰਡੀਆ ਇੰਟਰਵਰਸਿਟੀ ਐਥਲੀਟ ਹੈ, ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਹੈ। ਉਹਨੂੰ ਤੇ ਇਹਨੂੰ ਇਕੱਠਿਆਂ ਨੂੰ ਮੈਂ ਡਰਿਲ ਸਿਖਾਉਂਦਾ ਸੀ ਤੇ ਇਹ ਪਹਿਲਾਂ ਫੋਲੋ ਕਰ ਲੈਂਦਾ ਸੀ। ਤੇ ਮੈਂ ਤਕਰੀਬਨ ਨਾਰਮਲ ਬੱਚੇ ਜਿਹੜੇ ਜਿਹਨਾਂ ਨੂੰ ਆਪਾਂ ਸੋ ਕਾਲਡ ਨਾਰਮਲ ਕਹਿੰਦੇ, ਉਹਨਾਂ ਨੂੰ ਮੈਂ ਕਹਿੰਦਾ ਸੀ ਕਿ ਇਹ ਬੱਚਾ, ਇਹਦੀ ਸਿਕਸ ਸੈਂਸ ਜਿਹੜੀ ਉਹ ਬਹੁਤ ਤੇਜ਼ ਹੈ। ਇਹਨੂੰ ਇੱਕ ਵਾਰ ਮੈਂ ਡਰਿਲ ਜਾਂ ਕੋਈ ਐਕਸਰਸਾਈਜ਼ ਦੱਸਣੀ, ਇਹਨੂੰ ਉਸੇ ਟਾਈਮ ਤੇ ਫੋਲੋ ਕਰ ਲੈਂਦਾ। ਮੈਨੂੰ ਇਹਦੇ ਨਾਲ ਕਦੀ ਪ੍ਰੋਬਲਮ ਨਹੀਂ, ਸਗੋਂ ਨਾਰਮਲ ਬੱਚਿਆਂ ਦੇ ਨਾਲ ਮੈਨੂੰ ਜ਼ਿਆਦਾ ਕੰਪਲੀਕੇਸ਼ਨ ਜਾਂ ਪ੍ਰੋਬਲਮਸ ਆਉਂਦੀਆਂ ਨੇ। ਬਾਕੀ ਉਹ ਕਹਿੰਦੇ ਕਿ ਗੁੰਗੇ ਦੀ ਮਾਂ ਗੁੰਗੇ ਦੀ ਗੁੰਗੇ ਦੀਆਂ ਰਮਜ਼ਾਂ ਗੁੰਗੇ ਦੀ ਮਾਂ ਸਮਝੇ। ਸੋ ਮਤਲਬ ਮੈਨੂੰ ਤਾਂ ਕਦੀ ਕੋਈ ਮੁਸ਼ਕਿਲ ਹੀ ਨਹੀਂ ਆਈ ਇਹਦੇ ਨਾਲ, ਮੇਰੀ ਇੰਟਰੈਕਸ਼ਨ ਇੰਨੀ ਹੈ। ਬਾਕੀ ਇਸ ਬੱਚੇ ਦੀ ਇੱਕ ਹੋਰ ਕੁਆਲਿਟੀ ਮੈਂ ਤੁਹਾਨੂੰ ਦੱਸਦਾ, ਇਹ ਤੁਹਾਡੀ ਲਿਪ ਮੂਵਮੈਂਟ ਨੂੰ ਕੈਪਚਰ ਕਰ ਲੈਂਦਾ। ਤੁਸੀਂ ਜਿਸ ਨੂੰ ਵੀ ਮੂੰਹ ਨੂੰ ਆਪਣਾ ਹਿਲਾਓਗੇ ਨਾ, ਤੇ ਸ਼ਬਦਾਂ ਦਾ ਜਿਹੜਾ ਹੈ ਨਾ ਇੱਕ ਫਲੋ ਹੈ ਇਹਦਾ ਬਣ ਜਾਂਦਾ ਹੈ ਤੇ ਦੱਸ ਵੀ ਦਿੰਦਾ ਹੈ ਬੱਚਾ। ਮੈਨੂੰ ਤਾਂ ਬਿਲਕੁਲ ਇਹਦੀ ਨਿਰੰਤਰ ਜਿਹੜੀ ਉਹ ਸਮਝ ਆਉਂਦੀ ਹੈ ਜੀ। ਸੋ ਕਦੀ ਇਸ ਪ੍ਰਕਾਰ ਦਾ ਕੋਈ ਵੀ ਇਸ਼ੂ ਜਿਹੜਾ ਉਹ ਸਾਡੇ ਸਾਹਮਣੇ ਕਦੀ ਨਹੀਂ ਆਇਆ। ਹਾਂਜੀ।
ਸੋ ਇਹ ਸੀ ਕੋਚ ਰਵਨੀਤ ਸਿੰਘ ਸੰਧੂ, ਅ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਬੱਚਾ ਜਿਹੜਾ ਅੱਜ ਇਹ ਪ੍ਰਾਪਤੀ ਹਾਸਲ ਕਰਕੇ ਆਇਆ। ਸੋ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹ ਬੱਚਾ ਨਵਜੋਤ ਸਿੰਘ ਜਿਹੜਾ ਇਹ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਆ, ਨੋਰਮਲ ਬੱਚਿਆਂ ਨਾਲ ਬੈਠ ਕੇ ਪੜ੍ਹਦਾ। ਸੋ ਜਿੱਥੇ ਨੋਰਮਲ ਬੱਚਿਆਂ ਨਾਲ ਪੜ੍ਹਦਾ, ਉੱਥੇ ਨੋਰਮਲ ਬੱਚਿਆਂ ਨਾਲ ਬੈਠ ਕੇ ਇੱਥੇ ਜਿਹੜਾ ਗਰਾਊਂਡ ਦੇ ਵਿੱਚ ਖੇਡਦਾ ਵੀ ਆ, ਤੇ ਅੱਜ ਜਿਹੜਾ ਇਹਦੀ ਮਿਹਨਤ ਰੰਗ ਲਿਆਈ ਆ ਤੇ ਅ, ਮੁਕਾਮ ਇਹਨੇ ਜਿਹੜਾ ਹਾਸਲ ਕੀਤਾ, ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਬੱਚਾ ਵਾਪਸ ਆਇਆ ਤੇ ਅੱਜ ਇਹਦਾ ਮਾਣ ਸਨਮਾਨ ਇੱਥੇ ਸੰਸਥਾ 'ਚ ਕੀਤਾ ਗਿਆ, ਇਹਨੂੰ ਸਨਮਾਨਿਤ ਕੀਤਾ ਗਿਆ। ਨਾਲ ਦੀ ਨਾਲ ਸੰਸਥਾ ਦੇ ਵਿੱਚ ਜਿੱਥੇ ਸਟਾਫ ਦੇ ਵਿੱਚ ਖੁਸ਼ੀ ਆ, ਉੱਥੇ ਮਾਪਿਆਂ ਦੇ ਵਿੱਚ ਵੱਡੀ ਖੁਸ਼ੀ ਜਿਹੜੀ ਆ ਆ ਦੇਖਣ ਨੂੰ ਮਿਲ ਰਹੀ ਆ। ਸ਼੍ਰੀ ਖਡੂਰ ਸਾਹਿਬ ਤੋਂ ਕੈਮਰਾਮੈਨ ਸੋਨੂੰ ਫਤਿਹਾਬਾਦ ਨਾਲ ਮਾਨ ਸਿੰਘ, ਹਮਦਰਦ ਟੀਵੀ।